ਪਿਆਰੇ ਦੋਸਤੋ, ਮੈਂ ਤੁਹਾਡਾ ਆਪਣਾ SATPAL Singh GiLL। ਪਿਆਰ ਸਹਿਤ ਗੁਰੂ ਫਤਿਹ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੀ ਬੇਨਤੀ ਮੇਰੀ ਇਹ ਹੈ ਵੀ ਜਿਹੜੀਆਂ ਵੀ ਮੇਰੀਆਂ ਵੀਡੀਓ ਹੈ, ਮੈਂ ਇਹਨਾਂ ਦੇ ਉੱਤੇ ਕੱਲ੍ਹ ਨੂੰ ਖਰੜਾ ਲਿਖਣਾ ਹੈ, ਇਹਦੀਆਂ ਕਿਤਾਬਾਂ ਦੋ ਤਿੰਨ ਛਪਣਗੀਆਂ ਤੇ ਚੈਨਲਾਂ ਵਾਲੇ ਵੀਰ ਮੇਰੀਆਂ ਵੀਡੀਓ ਚੱਕ ਕੇ ਆਪਣੇ ਚੈਨਲਾਂ ਦੇ ਉੱਤੇ ਪਾ ਲੈਂਦੇ ਆ, ਉਹਨਾਂ ਦੇ ਲੱਖਾਂ 'ਚ ਵਿਊ ਚਲੇ ਜਾਂਦੇ, ਉਹ ਵਿਊਆਂ ਦੀ ਖਾਤਰ ਪਾ ਲੈਂਦੇ ਆ, ਪਰ ਉੱਤੇ ਟਾਈਟਲ ਬਦਲ ਦਿੰਦੇ ਆ। ਟਾਈਟਲ ਦੇ ਇੱਕ ਦੋ ਹੁਣ ਮੈਂ ਦੇਖੀਆਂ, ਇੱਕ ਮਤਲਬ 1.25 ਲੱਖ ਦੇ ਕਰੀਬ ਉਹ ਵੀਡੀਓ ਚੱਲ ਗਈ, ਪਰ ਉਹਨੇ ਟਾਈਟਲ ਉੱਤੇ ਜਿਹੜਾ ਬਦਲਿਆ, ਨਾ ਤਾਂ ਉਹਨੇ ਮੇਰੀ ਜ਼ਮੀਰ ਨਾਲ ਇਨਸਾਫ ਕੀਤਾ ਤੇ ਨਾ ਮੇਰੀ ਵੀਡੀਓ ਨਾਲ ਇਨਸਾਫ ਕੀਤਾ, ਕਿਉਂਕਿ ਜਿਹੜਾ ਉਹਨੇ ਟਾਈਟਲ ਲਾਇਆ, ਇੱਕ ਹੀ ਵੀਡੀਓ ਦੇ ਤਿੰਨ ਟਾਈਟਲ ਬਦਲ ਕੇ ਉਹਨੇ ਵੀਡੀਓ ਉਹੀ ਪਾਈ ਆ। ਯਾਰ, ਇਸ ਤਰ੍ਹਾਂ ਨਾ ਕਰਿਆ ਕਰੋ, ਕਿਉਂਕਿ ਇਹ ਮੇਰੀ ਆਪਣੀ ਹੱਡ ਬੀਤੀ ਤੇ ਜੱਗ ਬੀਤੀ ਦੀਆਂ ਗੱਲਾਂ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਦਾ, ਕਿਉਂਕਿ ਕੱਲ੍ਹ ਨੂੰ ਜੇ ਮੈਂ ਇਹ ਚੀਜ਼ਾਂ ਕਲਮਬੰਦ ਕਰਨੀਆਂ ਤੇ ਤੁਹਾਡੇ ਟਾਈਟਲ ਜਿਹੜੇ ਇਹ ਲਾਏ ਹੋਏ ਆ ਮੇਰੇ ਵਾਸਤੇ ਸਮੱਸਿਆਵਾਂ ਖੜ੍ਹੀਆਂ ਕਰਨਗੀਆਂ, ਕਿਉਂਕਿ ਇੱਕ ਵੀਡੀਓ ਨੂੰ ਤੁਸੀਂ ਤਿੰਨ ਟਾਈਟਲ ਬਦਲ ਕੇ ਚਲਾਇਆ। ਪਲੀਜ਼ ਇਸ ਤਰ੍ਹਾਂ ਨਾ ਕਰਿਆ ਕਰੋ ਤੇ ਹੱਥ ਬੰਨ੍ਹ ਕੇ ਮੇਰੀ ਬੇਨਤੀ ਆ, ਜੇ ਤੁਹਾਨੂੰ ਮੇਰੇ ਨਾਲ ਹਮਦਰਦੀ ਆ, ਮੇਰੇ ਚੈਨਲ ਨਾਲ ਹਮਦਰਦੀ ਆ, ਉਹਨੂੰ ਸ਼ੇਅਰ ਕਰ ਦਿਆ ਕਰੋ ਤੇ ਆਪਣੇ ਚੈਨਲ ਤੇ ਇਸ ਤਰ੍ਹਾਂ ਨਾ ਕਰਿਆ ਕਰੋ ਪਲੀਜ਼। ਮੈਂ ਨਹੀਂ ਚਾਹੁੰਦਾ ਮੈਂ ਕਿਸੇ ਨਾਲ ਐਵੇਂ ਵੀ ਕਿਸੇ ਨਾਲ ਵਿਵਾਦ ਚ ਪੈਣਾ ਨਹੀਂ ਚਾਹੁੰਦਾ। ਤੇ ਅੱਜ ਵੀਰੋ ਆਪਾਂ ਗੱਲ ਕਰਦੇ ਹਾਂ ਜਿਹੜੀ ਬਠਿੰਡੇ ਕੁੜੀ ਫੜੀ ਜਾਂਦੀ ਆ ਅਮਨ, ਉਹ ਕਿੱਥੋਂ ਸ਼ੁਰੂ ਹੁੰਦੀ ਆ ਤੇ ਇੱਥੋਂ ਤੱਕ ਆਉਣ ਤੱਕ ਦਾ ਜਿਹੜਾ ਉਹਦਾ ਸਫ਼ਰ ਹੈ। ਤੇ ਦੂਸਰੀ ਵੱਡੀ ਗੱਲ ਵੀ ਸਾਡੀ ਸੋਚ ਵੀ ਕਿੱਥੇ ਆ ਕੇ ਖੜ੍ਹ ਗਈ ਆ ਵੀ ਬਲਜਿੰਦਰ ਪਾਸਟਰ ਦਾ ਮੁੱਦਾ ਇਸ ਮੁੱਦੇ ਦੇ ਥੱਲੇ ਕਿਤੇ ਨਜ਼ਰ ਹੀ ਨਹੀਂ ਆਉਂਦਾ, ਜਿਹੜਾ ਕਿ ਸਾਡੇ ਲਈ ਜਿਹੜੇ ਧਰਮ ਪਰਿਵਰਤਨ ਕਰ ਚੁੱਕੇ ਸਾਡੇ ਵੀਰ ਆ, ਉਹਨਾਂ ਨੂੰ ਵਾਪਸ ਮੋੜਨਾ, ਉਹਨਾਂ ਦੇ ਨਾਲ ਇਹਦੇ ਤੇ ਡਿਬੇਟ ਕਰਨੀ, ਕਿਉਂਕਿ ਜਿੰਨੇ ਵੀ ਵੱਡੇ ਧਾਰਮਿਕ ਮੁਖੀ ਆ ਪੰਜਾਬ ਦੇ ਵਿੱਚ, ਸਭ ਤੋਂ ਵੱਡੀ ਚਰਚ ਦਾ ਜਿਹੜਾ ਇਹ ਮੁਖੀ ਸੀਗਾ ਇਹ, ਅਸੀਂ ਉਹਨੂੰ ਇਹ ਚੀਜ਼ ਨੂੰ ਸਮਝ ਹੀ ਨਹੀਂ ਸਕੇ। ਉਹ ਅਸੀਂ ਮੁੱਦਾ ਹੀ ਜਿਹੜਾ ਹੈਗਾ ਇਹਦੇ 'ਚ ਰੋਲ ਕੇ ਰੱਖ ਦਿੱਤਾ। ਕੀ ਇਹ ਪਹਿਲੀ ਫੜੀ ਗਈ ਹੈ ਕੁੜੀ? ਠੀਕ ਹੈ, ਇਹਦਾ ਲਾਈਫ ਸਟਾਈਲ ਕੁਛ ਇਸ ਤਰ੍ਹਾਂ ਦਾ ਸੀ ਜਿਹੜਾ ਇੰਨਾ ਟ੍ਰੈਂਡ ਦੇ ਵਿੱਚ ਚਲੀ ਗਈ। 17 ਗ੍ਰਾਮ ਤੋਂ ਇਹਦੇ ਤੋਂ ਵੱਧ ਰਿਕਵਰੀ ਤਾਂ STF ਨੇ ਤਰਨ ਤਾਰਨ ਜ਼ਿਲ੍ਹੇ ਦੇ ਪਿੰਡ ਬੀਬੀ ਜਗੀਰ ਕੌਰ ਦੀ, ਸ਼ਾਇਦ ਉਹ ਪੋਲੀਟੀਕਲ ਸੈਕਟਰੀ ਰਹੀ ਆ ਕੁੜੀ ਇਲੈਕਸ਼ਨ ਦੇ ਵਿੱਚ, ਜਦੋਂ ਇਹਨਾਂ ਨੇ ਲੋਕ ਸਭਾ ਦਾ ਇਲੈਕਸ਼ਨ ਲੜਿਆ ਸੀ, ਆਹ ਬੀਬੀ ਸੀ।
ਇਹਦੀ ਬੇਟੀ ਵੀ ਪੁਲਿਸ ਮੁਲਾਜ਼ਮ ਸੀ। ਵਰਦੀ ਦੀ ਆੜ ਦੇ ਵਿੱਚ ਦੋਨੇ ਮਾਵਾਂ ਧੀਆਂ ਸਪਲਾਈ ਵੀ ਕਰਦੀਆਂ ਸੀ ਤੇ ਖੁਦ ਵੀ ਬਹੁਤ ਵੱਡੀਆਂ ਖੇਪਾਂ ਜਿਹੜੀਆਂ ਇਹਨਾਂ ਨੇ ਖੁਦ ਜਿਹੜੀਆਂ ਹੈਗੀਆਂ ਵੇਚੀਆਂ। ਸਾਰੀਆਂ ਗੱਲਾਂ ਸਾਹਮਣੇ ਆਈਆਂ। ਹੁਣ ਲੜਕੀ ਜਿਹੜੀ ਉਹਦੀ ਉਹ ਬਹਾਲ ਕੀਤੀ ਕਿਹੜੇ ਅਫਸਰ ਨੇ, ਉਸੇ ਅਫਸਰ ਦਾ ਨਾਂ ਹੀ ਬਠਿੰਡੇ ਵਾਲੀ ਇਸ ਕੁੜੀ ਦੇ ਨਾਲ ਵੀ ਜੁੜਦਾ। ਸਰਕਾਰ ਇਹਦੇ ਤੇ ਜਾਂਚ ਕਰਾਉਣੀ ਬਣਦੀ ਹੈ ਕਿ ਨਹੀਂ ਬਣਦੀ, ਤੁਸੀਂ ਦੱਸਿਓ। ਜੇ ਹੁਣ ਨਸ਼ਿਆਂ ਦੇ ਵਿਰੁੱਧ ਯੁੱਧ, ਫਿਰ ਇਹ ਕਿੱਥੇ ਜਾ ਕੇ ਖੜੂਗਾ? ਪੰਜਾਬ ਦੇ ਲੋਕਾਂ ਨੂੰ ਸਾਡਾ ਸਹਿਯੋਗ ਲਓ, ਅਸੀਂ ਕਹਿੰਦੇ ਆ, ਅਸੀਂ ਤੁਹਾਨੂੰ ਦਿੰਨੇ ਆ ਸਭ ਕੁਝ। ਚੱਟੋਪਾਧਿਆ ਸਾਹਿਬ ਦੀ ਇੰਟਰਵਿਊ ਆ ਚੁੱਕੀ ਆ ਹੁਣ ਤਾਂ, ਰਤੇਸ਼ ਦੇ ਚੈਨਲ ਤੇ ਪਈ ਆ। ਜਿਹੜੀ ਸਟੇਟ ਦੇ ਦੋ ਡੀਜੀਪੀ ਦਾ ਨਾਮ ਡਰੱਗ ਦੇ ਧੰਦੇ ਨਾਲ ਜੁੜਦਾ ਹੋਵੇ, ਉੱਥੇ ਇੱਕ ਹੌਲਦਾਰ ਦੇ ਪ੍ਰਤੀ ਅਸੀਂ ਇੰਨਾ ਹੋ ਹੱਲਾ ਕੀਤਾ, ਉੱਥੇ ਅਸੀਂ ਕਿਉਂ ਨਹੀਂ ਬੋਲੇ? ਕਿਉਂਕਿ ਉੱਥੇ ਬੋਲਣ ਤੋਂ ਸਾਡੀ ਜ਼ਬਾਨ ਵੀ ਥਿੜਕਦੀ ਆ ਤੇ ਅਸੀਂ ਆਪਣਾ ਆਪ ਵੀ ਥਿੜਕਦੇ ਆ। ਸਾਡੀ ਜੁਰਤ ਨਹੀਂ ਹੈਗੀ। ਇੱਥੇ ਪਤਾ ਵੀ ਇਹ ਛੋਟੀ ਮੁਲਾਜ਼ਮ ਆ, ਜੋ ਮਰਜ਼ੀ ਬੋਲੀ ਜਾਓ, ਕੱਲ੍ਹ ਨੂੰ ਇਹ ਕੀ ਕਰ ਲੂਗੀ। ਉੱਥੇ ਪਤਾ ਸੀ ਵੀ ਇਹਦਾ ਜਿਹੜਾ ਇਹਨਾਂ ਲੋਕਾਂ ਨਾਲ ਪੰਗਾ ਲੈਣਾ ਤੇ ਫਾਂਸੀ ਦੇ ਫੱਟੇ ਤੇ ਖੜਨ ਦੇ ਬਰਾਬਰ ਆ। ਉੱਥੇ ਅਸੀਂ ਕਿਉਂ ਨਹੀਂ ਬੋਲੇ? ਪ੍ਰਤਾਪ ਸਿੰਘ ਬਾਜਵਾ ਬਿਕਰਮ ਸਿੰਘ ਮਜੀਠੀਏ ਦੇ ਖਿਲਾਫ ਧਰਨੇ ਦੇਣ ਦਾ ਐਲਾਨ ਕਰਦਾ। ਕਾਂਗਰਸ ਸਰਕਾਰ ਵੇਲੇ ਕੈਪਟਨ ਸਾਹਿਬ ਮੁੱਖ ਮੰਤਰੀ ਸੀ, ਜਦੋਂ ਭੋਲੇ ਦਾ ਬਿਆਨ ਚਰਚਾ 'ਚ ਆਉਂਦਾ। ਕੈਪਟਨ ਅਮਰਿੰਦਰ ਸਿੰਘ ਸੋਨੀਆ ਗਾਂਧੀ ਨੂੰ ਪ੍ਰਤਾਪ ਸਿੰਘ ਬਾਜਵੇ ਦੇ ਖਿਲਾਫ ਚਿੱਠੀ ਲਿਖਦਾ ਵੀ ਮਜੀਠੀਏ ਦੇ ਧਰਨੇ ਦੇਣ ਤੋਂ ਪਹਿਲਾਂ ਕਾਂਗਰਸ ਪਾਰਟੀ ਇਹਨਾਂ ਦੀ ਸੀਬੀਆਈ ਤੋਂ ਜਾਂਚ ਕਰਾਵੇ। ਉਹਨੇ ਬੜੇ ਹੀ ਜਿਹੜੇ ਦੋਸ਼ ਸੀਗੇ ਪ੍ਰਤਾਪ ਸਿੰਘ ਬਾਜਵੇ ਦੇ ਪਿਤਾ ਤੇ ਲਾਏ, ਤੇ ਮੈਂ ਤੁਹਾਨੂੰ ਉਹ ਚਿੱਠੀ ਜਿਹੜੀ ਹੈਗੀ ਆ ਗੂਗਲ ਤੇ ਪਈ ਆ, ਤੁਹਾਨੂੰ ਦਿਖਾ ਵੀ ਦਿੰਦਾ। ਉਹ ਲੈਟਰ ਹਿੰਦੁਸਤਾਨ ਟਾਈਮਜ਼ ਦੇ ਪੇਪਰ ਦੇ ਵਿੱਚ ਛਪਿਆ, "Bajwa smuggled drugs, traded in fake currency." ਆਹ ਪੜ੍ਹ ਲਓ, ਇਹ ਗੂਗਲ ਤੇ ਪਿਆ, ਤੁਸੀਂ ਜਦੋਂ ਮਰਜ਼ੀ ਇਸ ਲੈਟਰ ਨੂੰ ਕੱਢ ਸਕਦੇ ਹੋ। ਹੁਣ ਇੱਕ ਚੀਫ ਮਿਨਿਸਟਰ ਚਿੱਠੀ ਲਿਖਦਾ ਆਪਦੀ ਪਾਰਟੀ ਪ੍ਰਧਾਨ ਨੂੰ, ਤੁਸੀਂ ਅੰਦਾਜ਼ਾ ਲਾਓ। ਤੇ ਫਿਰ ਉਦੋਂ ਬਾਅਦ ਬਾਜਵਾ ਸਾਹਿਬ ਕਿਉਂ ਚੁੱਪ ਕੀਤੇ, ਕਿਉਂ ਨਹੀਂ ਧਰਨੇ ਲਾਏ ਉਸ ਵੇਲੇ ਬਿਕਰਮ ਸਿੰਘ ਮਜੀਠੀਏ ਦੇ ਖਿਲਾਫ? 2014 ਦੀ ਗੱਲ ਹੈ ਇਹ।
ਜਿਹੜੀ ਤਰਨ ਤਾਰਨ ਵਾਲੀ ਲੜਕੀ ਫੜੀ ਜਾਂਦੀ ਆ, ਜਦੋਂ ਬੀਬੀ ਜਗੀਰ ਕੌਰ ਤੱਕ ਜਾ ਕੇ ਉਹ ਖੜਦੀ ਆ, ਫਿਰ ਉਦੋਂ ਅੱਗੇ ਕਿਉਂ ਨਹੀਂ ਚੱਲੀ ਜਾਂਚ? ਕਿਉਂਕਿ ਪਿੱਛੇ ਬਹੁਤ ਵੱਡੇ ਲੋਕਾਂ ਦੇ ਹੱਥ ਇਹਨਾਂ ਲੋਕਾਂ ਦੇ ਪਿੱਛੇ ਹੁੰਦੇ ਆ। ਇਹ ਧੰਦਾ ਬਗੈਰ ਸਪੋਰਟ ਤੋਂ ਕਦੇ ਚੱਲਦਾ ਹੀ ਨਹੀਂ। ਤੇ ਜਿਹੜੀ ਲੇਡੀ ਫੋਰਸ ਦੀ ਐਡੀ ਵੱਡੀ ਗਿਣਤੀ ਜਿਹੜੀ ਭਰਤੀ ਕੀਤੀ ਇਹਨੇ, ਸਾਡੀ ਪੁਲਿਸ ਮਹਿਕਮੇ ਦਾ ਡਿਸਪਲਿਨ ਬਹੁਤ ਖਰਾਬ ਕੀਤਾ। ਹੁਣ ਆਪਾਂ ਆਈਏ ਇਹ ਜਿਹੜੀ ਲੜਕੀ ਅਮਨ ਹੈ ਇਹਦੇ ਉੱਤੇ। ਇਹਦਾ ਪਿੰਡ ਹੈ ਚੱਕ ਫਤਿਹ ਸਿੰਘ ਵਾਲਾ, ਜਿੱਥੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਸਹੁਰੇ ਸਨ। ਉਸ ਪਰਿਵਾਰ ਦੇ ਨਾਲ ਇਹਦੀ ਮਦਰ ਦੀ ਬਹੁਤ ਨੇੜਤਾ ਸੀ, ਸ਼ਾਇਦ ਉਹਨਾਂ ਦੇ ਕੰਮ ਕਰਦੀ ਰਹੀ ਹੈ, ਕਿਉਂਕਿ 2000 ਮੈਂ ਸੀਐਮ ਸਿਕਿਉਰਿਟੀ 'ਚ ਰਿਹਾ ਕਰਕੇ ਕੁਝ ਗੱਲਾਂ ਦਾ ਸਾਨੂੰ ਪਤਾ ਹੈ। ਮੈਂ 2011 ਤੋਂ ਲੈ ਕੇ 12 ਤੱਕ ਸੀਐਮ ਸਿਕਿਉਰਿਟੀ 'ਚ ਇੱਕ ਸਾਲ ਵਾਸਤੇ ਰਿਹਾ ਤੇ ਉਹਨਾਂ ਗੱਲਾਂ ਦੇ ਚਰਚੇ ਆ ਜਿਹੜੇ ਉਸ ਵੇਲੇ ਵੀ ਚੱਲਦੇ ਸੀ, ਜਿਹੜੇ ਅੱਜ ਵੀ ਚੱਲਦੇ। 2011 ਦੇ ਵਿੱਚ ਇਹ ਭਰਤੀ ਹੁੰਦੀ ਆ। ਜਿਹੜਾ ਨਸ਼ੇ ਦਾ ਇਹਦਾ ਜਿਹੜਾ ਕਾਰੋਬਾਰ ਦਾ ਜਿਹੜਾ ਇਹ ਲਿੰਕ ਜੁੜਦਾ, ਇਹ 2020 ਤੋਂ ਬਾਅਦ ਦੀਆਂ ਗੱਲਾਂ। ਉਦੋਂ ਪਹਿਲਾਂ ਉਹਨਾਂ ਦਾ ਇੱਕ ਸਿਕਿਉਰਿਟੀ ਅਫਸਰ ਸੀ ਬਾਦਲ ਪਰਿਵਾਰ ਦਾ, ਉਹਦੇ ਨਾਲ ਇਹਦੀ ਬਹੁਤ ਜ਼ਿਆਦਾ ਨੇੜਤਾ ਸੀ, ਬਦਲੀਆਂ ਵਗੈਰਾ ਕਰਾਉਂਦੀ ਸੀ। ਬਹੁਤ ਵੱਡੀ ਪੱਧਰ ਤੇ ਮੁਲਾਜ਼ਮ ਇਹਨੇ ਬਲੈਕਮੇਲ ਕੀਤੇ। ਫਿਰ ਇੱਕ ਸਾਧ ਇਹਨੇ ਮੁਕਤਸਰ ਦਾ ਉੱਤੇ ਪਰਚਾ ਕਰਵਾ ਕੇ ਬਹੁਤ ਵੱਡੀ ਰਕਮ ਜਿਹੜੀ ਅਫਸਰਾਂ ਦੇ ਥਰੂ ਉਹ ਤੋਂ ਵੀ ਲਈ ਗਈ, ਰੇਪ ਦਾ ਪਰਚਾ ਕਰਵਾਇਆ ਸੀ। ਬਹੁਤ ਮੁਲਾਜ਼ਮਾਂ ਦੇ ਉੱਤੇ ਇਸ ਕੁੜੀ ਨੇ ਦੋਸ਼ ਲਾ ਕੇ ਉਹਨਾਂ ਤੋਂ ਵੱਡੀਆਂ ਰਕਮਾਂ ਵਸੂਲੀਆਂ। ਫਿਰ ਜਦੋਂ ਇਹਦੇ ਖਿਲਾਫ 2020 ਦੇ ਵਿੱਚ ਕਾਰਵਾਈ ਬਠਿੰਡੇ ਹੋਣ ਲੱਗੀ, ਇਹਨੇ ਬਠਿੰਡੇ ਦਫ਼ਤਰ ਦੇ ਵਿੱਚ ਇਹਨੇ ਪਤਾ ਨਹੀਂ ਫਰਨੈਲ ਪੀਤੀ ਸੀ ਕਿ ਕੀ ਦਵਾਈ ਪੀਤੀ ਸੀ, ਉਹ ਰੱਬ ਜਾਣੇ, ਉਹ ਵੀ ਡਰਾਮਾ ਜਿਹਾ ਇਹਦਾ ਕਾਫੀ ਚੱਲਿਆ ਸੀ। ਉਦੋਂ ਨਰਸਾਂ ਨੇ ਤੇ ਡਾਕਟਰਾਂ ਨੇ ਹੜਤਾਲ ਕਰ ਦਿੱਤੀ ਸੀ, ਉੱਥੇ ਵੀ ਕੋਈ ਇਹਨੇ ਹੰਗਾਮਾ ਕੀਤਾ ਸੀ। ਇਹਦੇ ਮਗਰ ਇਹ ਇੱਥੋਂ ਪਤਾ ਲੱਗਦਾ ਵੀ ਇਹਦੇ ਮਗਰ ਬਹੁਤ ਪਾਵਰ ਜਿਹੜੀ ਇਹਦੇ ਪਿੱਛੇ ਇੱਕ ਕੰਮ ਕਰਦੀ ਰਹੀ ਆ ਹੁਣ ਤੱਕ। ਹੁਣ ਵੀ ਕਹਿੰਦੇ ਜਦੋਂ ਇਹ ਫੜੀ ਹੈ, ਉਸੇ ਵੇਲੇ ਉਹਨਾਂ ਨਾਲ ਬਹਿਸਣ ਲੱਗ ਪਈ ਸੀ ਵੀ ਆ ਫਲਾਨੇ ਅਫਸਰ ਨਾਲ ਗੱਲ ਕਰੋ, ਧਮਕੀ ਅਫਸਰ ਨਾਲ ਗੱਲ ਕਰੋ, ਕਿਉਂਕਿ ਇਹ ਜਿਹੜਾ ਨਸ਼ਾ ਤੇ ਜਿਹੜੀਆਂ ਕਿਸੇ ਦੇ ਕਰੈਕਟਰ ਦੇ ਨਾਲ ਗੱਲ ਜੁੜਨੀ, ਇਹ ਦੋਨੇ ਚੀਜ਼ਾਂ ਹੀ ਸਾਡੇ ਸਮਾਜ ਦੇ ਵਿੱਚ ਬਹੁਤ ਵੱਡੀ ਬਦਨਾਮੀ ਦਾ ਕਾਰਨ ਮੰਨੀਆਂ ਜਾਂਦੀਆਂ। ਤੇ ਨਜਾਇਜ਼ ਕਿਸੇ ਨੂੰ ਨਾ ਜੋੜੋ। ਜਿਹੜਾ ਕਿਸੇ ਦਾ ਨਜਾਇਜ਼ ਨਾਲ ਜੋੜਨਾ ਉਹ ਵੀ ਬਹੁਤ ਮਾੜਾ ਹੈ, ਕਿਉਂਕਿ ਕਿਸੇ ਦੇ ਉੱਤੇ ਕਲੰਕ ਲੱਗ ਜਾਣਾ। ਇਹ ਜਿਹਾ ਪਰਿਵਾਰਾਂ ਵਾਲੇ ਆਪਾਂ ਜਿਨ੍ਹਾਂ ਜਿਨ੍ਹਾਂ ਨਾਲ ਜੁੜਦੇ ਆ, ਉਹ ਬਖਸ਼ੇ ਨਹੀਂ ਜਾਣੇ ਚਾਹੀਦੇ, ਚਾਹੇ ਉਹ ਕੋਈ ਵੀ ਹੋਵੇ। ਇੱਕ ਨਾਂ ਦੇ ਉੱਤੇ ਮੈਨੂੰ ਵੀ ਸ਼ੰਕਾ ਥੋੜਾ ਜਿਹਾ, ਹਾਲਾਂਕਿ ਮੈਂ ਕਦੇ ਉਸ ਅਫਸਰ ਨਾਲ ਰਿਹਾ ਨਹੀਂ, ਪਰ ਜਿੰਨਾ ਕੁ ਉਹਦੇ ਬਾਰੇ ਪਤਾ, ਕਿਉਂਕਿ ਇੱਕ ਦੋ ਵਾਰੀ ਕਿਸੇ ਦਾ ਕੰਮ ਧੰਦਾ ਸੀ, ਬੜਾ ਵਧੀਆ ਉਹਨੇ ਟਰੀਟ ਕੀਤਾ। ਇੱਕ ਲੜਕੀ ਜਲੰਧਰ ਇੱਕ ਪ੍ਰੋਬਲਮ ਦੇ ਵਿੱਚ ਸੀ, ਮੈਨੂੰ ਉਹ ਕਾਲ ਕਰਦੀ ਹੈ। ਮੈਂ ਕਿਹਾ ਤੁਸੀਂ, ਉਦੋਂ ਇੱਕ ਕਮਿਸ਼ਨਰ ਸੀ ਜਲੰਧਰ, ਮੈਂ ਗੱਲ ਕਰ ਰਿਹਾ ਸੀਪੀ ਸਵਪਨ ਸ਼ਰਮਾ ਜੀ ਦੀ।
ਉਹਨੇ ਇਹਨਾਂ ਨੂੰ WhatsApp ਤੇ ਭੇਜਿਆ ਮੈਸੇਜ ਔਰ ਇਹਨਾਂ ਦਾ ਮੈਸੇਜ ਉਹਨੂੰ ਵਾਪਸ ਆਉਂਦਾ। ਮੈਨੂੰ ਕਹਿੰਦੀ ਜੀ ਵੀ ਬੜੇ ਵਧੀਆ ਅਫਸਰ ਆ, ਮੈਨੂੰ ਕੰਮ ਫੋਨ ਕਰਕੇ ਮੈਨੂੰ ਬੈਕ ਮੈਸੇਜ ਤੇ ਦਿੱਤਾ ਹੈਗਾ ਵੀ ਮੈਸੇਜ ਭੇਜਿਆ ਮੈਨੂੰ ਵੀ ਤੁਸੀਂ ਜਾ ਕੇ ਮਿਲੋ, ਤੁਹਾਨੂੰ ਕੋਈ ਕੁਛ ਨਹੀਂ ਪਰੇਸ਼ਾਨ ਨਹੀਂ ਕਰੂਗਾ ਕੋਈ। ਚਲੋ ਸਾਨੂੰ ਵੀ ਠੀਕ ਲੱਗਿਆ ਯਾਰ, ਇਸ ਤਰ੍ਹਾਂ ਦੇ ਅਫਸਰ ਹੋਣੇ ਚਾਹੀਦੇ ਜਿਹੜੇ ਇੰਨੀ ਡੀਪਲੀ ਹੁਣ ਉਹਨਾਂ ਦਾ ਨਾਮ ਵੀ ਇਸ ਲੜਕੀ ਦੇ ਨਾਲ ਜੋੜਿਆ ਜਾ ਰਿਹਾ, ਜਦੋਂ ਕਿ ਉਸ ਅਫਸਰ ਦੇ ਬਾਰੇ ਜਿੰਨਾ ਕੁ ਮੈਂ ਜਾਣਦਾ, ਅੱਗੇ ਰੱਬ ਨੂੰ ਪਤਾ। ਸੁਖਪਾਲ ਸਿੰਘ ਖਹਿਰਾ ਨੇ ਦੋਸ਼ ਲਾਏ ਆ। ਖਹਿਰਾ ਸਾਹਿਬ ਨਾਲ ਮੈਂ ਨਿੱਜੀ ਤੌਰ ਤੇ ਮੈਂ ਖਹਿਰਾ ਸਾਹਿਬ ਦੀ ਬਹੁਤ ਇੱਜ਼ਤ ਕਰਦਾ, ਕਿਉਂਕਿ ਉਹਨਾਂ ਦੇ ਨਾਲ ਇਹਨਾਂ ਦਾ ਸੀ ਵੀ ਜਿਹੜੇ ਖਹਿਰਾ ਸਾਹਿਬ ਦੀ ਗ੍ਰਿਫਤਾਰੀ ਜਦੋਂ ਕੀਤੀ ਆ, ਸਵਪਨ ਸ਼ਰਮਾ ਜੀ ਨੇ ਕੀਤੀ ਸੀ। ਹੋ ਸਕਦਾ ਉਹਨਾਂ ਦਾ ਇਹ ਵੀ ਇਸ ਚੀਜ਼ ਦੀ ਵੀ ਹੋ ਸਕਦੀ ਆ। ਜੇ ਇਸ ਤਰ੍ਹਾਂ ਹੁਣ ਜਿਹੜਾ ਇਸ ਅਫਸਰ ਨੇ ਜਿਹੜੇ ਨੇ ਇਹ ਲੜਕੀ ਨੂੰ ਗ੍ਰਿਫਤਾਰ ਕੀਤਾ, ਜੇ ਕੱਲ੍ਹ ਨੂੰ ਕੋਈ ਉੱਠ ਕੇ ਇਸ ਤਰ੍ਹਾਂ ਦੇ ਦੋਸ਼ ਇਸ ਅਫਸਰ ਤੇ ਲਾਊਗਾ ਤੇ ਇਹਦੇ ਨਾਲ ਮਨੋਬਲ ਟੁੱਟਦਾ। ਜਿਹੜੇ ਚੰਗੇ ਬੰਦੇ ਆ ਉਹ ਤਾਂ ਪਹਿਲਾਂ ਹੀ ਖੁੱਡਿਆਂ 'ਚ ਵਾੜੇ ਹੋਏ ਆ। ਮੈਂ ਤਾਂ ਸਲੂਟ ਕਰਦਾ ਜਿਹੜੇ ਅਫਸਰ ਨੇ ਇਹਨੂੰ ਗ੍ਰਿਫਤਾਰ ਕੀਤਾ। ਉਸ ਵੇਲੇ ਦੇ ਇੱਕ ਚਰਚਿਤ DIG Bathinda range ਦੇ, ਜਿਹਦੇ ਨਾਲ ਇਹ ਆਮ ਹੀ ਇਹਦੀ ਚਰਚਾ ਚੱਲਦੀ ਸੀ। ਉਸ ਤੋਂ ਬਾਅਦ ਉਹ IG ਬਣੇ, ਵਿਵਾਦਾਂ 'ਚ ਰਹੇ। ਦੋ ਅਫਸਰ ਜਿਹੜੇ ਬਹਿਬਲ ਕਾਂਡ ਨਾਲ ਜੁੜਦੇ ਆ, ਉਹ ਇਹਦੇ ਨਾਲ ਵੀ ਜੁੜਦੇ ਆ। ਜਿਹੜੀ ਤਰਨ ਤਾਰਨ ਵਾਲੀ ਕੁੜੀ ਦੀ ਬਹਾਲੀ ਕੀਤੀ ਗਈ ਆ, ਉਸ ਅਫਸਰ ਦਾ ਵੀ ਇਹਦੇ ਨਾਲ ਲਿੰਕ ਜੁੜਦਾ। ਉਹਦੇ ਬਾਰੇ ਤਾਂ ਇੱਥੋਂ ਤੱਕ ਪਤਾ ਲੱਗਿਆ ਵੀ ਜਦੋਂ ਕਿਤੇ CM ਸਾਹਿਬ ਦਾ ਇਸ ਏਰੀਏ ਦੇ ਵਿੱਚ ਟੂਰ ਪ੍ਰੋਗਰਾਮ ਹੁੰਦਾ ਸੀ ਤਾਂ ਉਹ ਰੈਸਟ ਹਾਊਸ ਕਮਰਾ ਬੁੱਕ ਕਰਾਉਂਦਾ ਸੀ ਤੇ ਰਾਤ ਨੂੰ ਸਟੇ ਇਹਦੇ ਕੋਲੇ ਕਰਦਾ ਸੀ, ਕਿਉਂਕਿ ਜਿਹੜੀ ਜ਼ਿਲ੍ਹੇ ਤੋਂ ਜ਼ਿਲ੍ਹੇ ਦੀ ਅਟੈਚਮੈਂਟ ਹੋਣੀ ਆ, ਜਿਹੜੀ ਜ਼ਿਲ੍ਹੇ ਤੋਂ ਜ਼ਿਲ੍ਹੇ ਦੀ ਅਟੈਚਮੈਂਟ ਹੋਣੀ ਆ, ਉਹ ਹੈੱਡਕੁਆਟਰ ਤੋਂ ਜਾਂ IG rank ਜਾਂ DIG range ਤੋਂ ਬਿਨਾਂ ਹੋ ਹੀ ਨਹੀਂ ਸਕਦੀ, ਥੱਲੇ ਵਾਲਾ ਅਫਸਰ ਕਰ ਹੀ ਨਹੀਂ ਸਕਦਾ। ਇਹ ਇਸ ਮੁੱਦੇ ਨੂੰ ਇਕੱਲੇ ਨਸ਼ੇ ਨਾਲ ਨਾ ਜੋੜ ਕੇ ਦੇਖਿਆ ਜਾਵੇ, ਹੋਰ ਬਲੈਕਮੇਲਿੰਗ ਜਿਹੜੀ ਇਹਨੇ ਕੀਤੀ, ਕਿੰਨਿਆਂ ਨਾਲ ਕੀਤੀ, ਉਹ ਵੀ ਗੱਲਾਂ ਸਾਹਮਣੇ ਆਉਣੀਆਂ ਚਾਹੀਦੀਆਂ, ਕਿਹੜੇ ਅਫਸਰ ਇਹਦੇ ਵਿੱਚ ਸ਼ਾਮਲ ਸਨ। ਤੇ ਸਵਪਨ ਸ਼ਰਮਾ 2016 ਦੇ ਵਿੱਚ ਮੇਰੇ ਖਿਆਲ ਦਵਿੰਦਰ ਬਬੀਹੇ ਦਾ ਐਨਕਾਊਂਟਰ ਹੁੰਦਾ ਹੈ ਤੇ 17 ਦੇ ਵਿੱਚ ਜਦੋਂ ਇਲੈਕਸ਼ਨ ਦੇ ਵਿੱਚ ਉਹਨਾਂ ਦੀ ਬਦਲੀ ਹੋ ਜਾਂਦੀ ਹੈ। ਉਹ 2 ਸਾਲ ਇੱਥੇ ਰਹੇ ਆ, ਮੇਰੇ ਖਿਆਲ 15 ਦੇ ਵਿੱਚ ਸ਼ਾਇਦ ਉਹ ਆਏ ਸੀ ਤੇ 17 'ਚ ਬਦਲ ਗਏ ਆ। ਉਸ ਵੇਲੇ ਤਾਂ ਇਹਦਾ ਕੋਈ ਉਸ ਵੇਲੇ ਤਾਂ ਮੇਰਾ ਖਿਆਲ ਇਸ ਜ਼ਿਲ੍ਹੇ ਨਾਲ ਵੀ ਇਹ ਅਟੈਚ ਨਹੀਂ ਸੀ ਹੈਗੀ। ਵੇਖੋ, ਜੇ ਤੁਹਾਡੀ ਕਿਸੇ ਨਾਲ ਕੋਈ ਨਿੱਜੀ ਹੈਗੀ ਹੈ ਤੇ ਕਿਸੇ ਨੂੰ ਇਸ ਦਲਦਲ ਦੇ ਨਾਲ ਜੋੜਨਾ ਤੇ ਉਹਨਾਂ ਦੇ ਉੱਤੇ ਕਿਰਦਾਰ ਦੇ ਉੱਤੇ ਛਿੱਟੇ ਪਾਉਣੇ ਮਾੜੀ ਗੱਲ ਆ। ਜਿਨ੍ਹਾਂ ਦੇ ਨਾਂ ਆ ਰਹੇ ਉਹ ਸਾਰਿਆਂ ਨੂੰ ਪਤਾ, ਪਰ ਬੋਲਦਾ ਕੋਈ ਨਹੀਂ ਪੱਤਰਕਾਰ। ਡਿਬੇਟਾਂ ਚੱਲੀ ਜਾਂਦੀਆਂ, ਬੋਲਣ ਤੋਂ ਸਾਰੇ ਡਰਦੇ ਆ, ਨਾਂ ਲੈਣ ਤੋਂ ਸਾਰੇ ਡਰਦੇ ਆ। ਤੇ ਜਿੰਨਾ ਚਿਰ ਕੋਈ ਪ੍ਰੂਫ ਸਾਹਮਣੇ ਨਹੀਂ ਆਉਂਦਾ, ਓਨਾ ਚਿਰ ਲੈਣੇ ਵੀ ਨਹੀਂ ਚਾਹੀਦੇ।
ਸਾਡੀ ਇੱਕ ਮਾਨਸਿਕਤਾ ਇਹ ਬਣ ਚੁੱਕੀ ਹੈ ਵੀ ਅਸੀਂ ਜੋ ਹੋਇਆ ਅਸੀਂ ਉਹੀ ਦੇਖ ਰਹੇ ਹਾਂ, ਉਹਦੇ ਅੱਗੇ ਪਿੱਛੇ ਦੀ ਅਸੀਂ ਗੱਲ ਨਹੀਂ ਸੋਚਦੇ। ਕਿਉਂਕਿ ਹੁਣ ਪੁਲਿਸ ਚਰਚਾ 'ਚ ਇਸ ਕਰਕੇ ਆ, ਕਰਨਲ ਬਾਠ ਦੀ ਕੁੱਟਮਾਰ ਦੇ ਮਾਮਲੇ ਦੇ ਵਿੱਚ ਕਿੰਨਾ ਜਿਹੜਾ ਹੈਗਾ ਪੁਲਿਸ ਨੂੰ ਟਰੋਲ ਕੀਤਾ। ਅਸੀਂ ਵੀ ਕਰਨਲ ਬਾਠ ਦੇ ਪਰਿਵਾਰ ਨਾਲ ਸਹਿਮਤੀ ਖੜ੍ਹੇ ਉਹਨਾਂ ਦੇ ਨਾਲ ਵੀ ਮਾੜਾ ਹੋਇਆ, ਨਹੀਂ ਹੋਣਾ ਚਾਹੀਦਾ ਸੀ, ਦੋ ਵਰਦੀਧਾਰੀ ਫੋਰਸਾਂ ਦਾ ਟਕਰਾਅ ਨਹੀਂ ਹੋਣਾ ਚਾਹੀਦਾ। ਮੋਗਾ ਸੈਕਸ ਸਕੈਂਡਲ ਦਾ ਫੈਸਲਾ ਇਹਨਾਂ ਦਿਨਾਂ 'ਚ ਆਉਣਾ, ਉਦੋਂ ਪਹਿਲਾਂ ਦੋ ਪੁਲਿਸ ਅਫਸਰ ਸਜ਼ਾ ਹੋਏ ਉਮਰ ਕੈਦ ਦੀ। ਹੋਰ ਕਿੰਨੇ ਹੋਰ ਚਰਚੇ ਨਿੱਕੇ ਮੋਟੇ ਜਿਹੜੇ ਪੁਲਿਸ ਦੇ ਸੁਧਾਰਾਂ ਦੀ ਲੋੜ ਆ ਜਿਹੜੀ ਇਸ ਵੇਲੇ, ਉਹਦੇ ਤੇ ਕੰਮ ਕਰਨ ਦੀ ਲੋੜ ਆ। ਕਿਉਂ ਹੋ ਰਿਹਾ ਇਹ, ਇਹਦੇ ਤੇ ਕੰਮ ਕਰਨ ਦੀ ਲੋੜ ਆ। ਹੁਣ ਜਿਵੇਂ ਇਸ ਕੁੜੀ ਨੇ ਬਲੈਕਮੇਲਿੰਗ, ਪਹਿਲਾਂ ਮੁਲਾਜ਼ਮ ਬਲੈਕਮੇਲ ਕੀਤੇ, ਇਸੇ ਤਰ੍ਹਾਂ ਦੀ ਸੇਮ ਘਟਨਾ ਜਿਹੜੀ ਮੋਗੇ ਹੋਈ, 7 SHO blackmail ਕੀਤੇ ਗਏ। SSP ਨੇ ਖੁਦ ਰਲ ਕੇ ਉਹਨਾਂ ਕੁੜੀਆਂ ਦੇ ਨਾਲ ਇਹ ਧੰਦਾ ਚਲਾਇਆ ਹੋਇਆ ਸੀ। ਪਹਿਲਾਂ ਕੁੜੀਆਂ ਨੂੰ ਉਹਨਾਂ ਦੇ ਕੋਲੇ ਲਾਇਆ ਜਾਂਦਾ ਸੀ ਥਾਣੇ 'ਚ, ਫਿਰ ਉਹ ਨੇੜਤਾ ਵਧਾਉਂਦੀਆਂ ਸੀ, ਫਿਰ ਕੁਆਟਰ ਕੂਟਰ ਤੇ ਜਾ ਕੇ ਮਾੜਾ ਮੋੜ ਕਰਕੇ ਰੌਲਾ ਪਾ ਲੈਣਾ ਜਾਣ ਕੇ, ਫਿਰ ਆ ਕੇ ਅਗਲੇ ਦਿਨ SSP ਨੂੰ ਐਫੀਡੇਵਿਟ ਦੇਣਾ, ਹਲਫੀਆ ਬਿਆਨ ਵੀ ਮੇਰੇ ਨਾਲ ਰਾਤ ਇਹਨੇ ਆਹ ਕੁਛ ਕਰਨ ਦੀ ਕੋਸ਼ਿਸ਼ ਕੀਤੀ। ਫਿਰ ਅਗਲੇ ਦਿਨ SSP ਨੇ ਸੱਦ ਲੈਣਾ ਵੀ ਆ ਜਾ, ਆਹ ਪਿਆ ਤੇਰਾ 10 ਪਰਚਾ ਦਈਏ ਕਿ ਕੀ ਕਰਨਾ ਹੈ। ਅਗਲਾ ਬਦਨਾਮੀ ਤੋਂ ਡਰਦਾ, ਨੌਕਰੀ ਤੋਂ ਡਰਦਾ, ਕਿਸੇ ਤੋਂ 10 ਲੱਖ, ਕਿਸੇ ਤੋਂ 12 ਲੱਖ, 6-7 SHO blackmail ਕੀਤੇ ਉਸ ਵੇਲੇ SSP ਨੇ ਖੁਦ, ਤੇ ਅੱਧੋ ਅੱਧੀ ਪੈਸੇ ਉਹਨਾਂ ਕੁੜੀਆਂ ਨਾਲ, ਤੇ ਉਹਨਾਂ ਕੁੜੀਆਂ ਦੇ ਦਿਨਾਂ ਦੇ ਵਿੱਚ ਉਹਨਾਂ ਦਾ ਲਾਈਫ ਸਟਾਈਲ ਚੇਂਜ ਹੋਇਆ। ਕਰੋੜਾਂ ਰੁਪਈਆ SSP ਨੇ ਇਕੱਠਾ ਕੀਤਾ। ਤੇ ਇੱਕ SHO ਤਾਂ ਇੱਥੋਂ ਤੱਕ ਵਿਚਾਰਾ ਡਰ ਗਿਆ, ਉਹ ਘਰੋਂ ਥੋੜ੍ਹਾ ਜਿਹਾ ਚੰਗਾ ਸੈੱਟ ਸੀ, ਉਹ ਵੈਲ ਸੈਟਲਡ ਸੀ ਪਰਿਵਾਰ ਚੋਂ, ਪਰਿਵਾਰ ਉਹਦਾ ਸਾਰਾ ਫੋਰਨ ਦੇ ਵਿੱਚ ਸੀ, ਉਹਦੇ ਉੱਤੇ ਵੱਟਾ ਵੱਡਾ ਰੱਖਤਾ ਤੇ ਉਹ 2 ਦਿਨ ਦਾ ਟਾਈਮ ਲੈ ਗਿਆ ਵੀ 2 ਦਿਨ ਦਾ ਟਾਈਮ ਦੇ ਦਿਓ ਵੀ ਐਡੀ ਵੱਡੀ ਅਮਾਉਂਟ ਇਕੱਠੀ ਕਰਨੀ ਕਿਹੜਾ ਸੌਖੀ ਹੈ। ਤੇ ਉਹ ਰਾਤੇ ਰਾਤ ਵਿਦੇਸ਼ ਭੱਜ ਗਿਆ, ਅੱਜ ਤੱਕ ਉਹ ਵਾਪਸ ਨਹੀਂ ਆਇਆ, ਨੌਕਰੀ ਛੱਡ ਕੇ ਹੀ ਭੱਜ ਗਿਆ, ਕਲੰਕ ਤੋਂ ਡਰਦਾ ਤੇ ਇਸ ਕੰਮ ਤੋਂ ਡਰਦਾ। ਆਹ ਕੰਮ ਤਾਂ ਸਾਡੇ ਅਫਸਰਾਂ ਦੇ ਰਹੇ ਆ। ਮੋਗਾ ਸੈਕਸ ਸਕੈਂਡਲ ਤੋਂ ਬਾਅਦ ਇਹ ਸਕੈਂਡਲ ਬੜਾ ਚਰਚਾ 'ਚ ਆਇਆ, ਫਿਰ ਦਬਾਇਆ ਕਿਉਂ ਗਿਆ, ਗੱਲ ਤਾਂ ਇੱਥੇ ਆ। ਉਸ ਤੋਂ ਬਾਅਦ ਫਿਰੋਜ਼ਪੁਰ ਇੱਕ BJP ਦਾ ਸਾਬਕਾ MLA ਤੇ ਇੱਕ ਫਿਰੋਜ਼ਪੁਰ ਰੇਂਜ ਦਾ ਸਾਬਕਾ DIG, ਚਲੋ ਹੁਣ ਦੁਨੀਆ ਤੋਂ ਜਾ ਚੁੱਕੇ ਨੇ DIG ਸਾਹਿਬ, ਉਹ ਫਿਲੌਰ ਡਿਪਟੀ ਡਾਇਰੈਕਟਰ ਲੱਗ ਜਾਂਦੇ ਆ। ਤੇ ਉਹ MLA BJP ਦੇ ਜਿਹੜੇ MLA ਸਾਹਿਬ ਸੀ, ਉਹ ਫਿਲੌਰ ਕਿਲ੍ਹੇ 'ਚ ਚਲੇ ਜਾਂਦੇ ਸੀ, ਉੱਥੋਂ ਕੁੜੀ ਨੂੰ ਸ਼ਰੇਆਮ ਲੈ ਕੇ ਆਪਦੇ ਫਾਰਮ ਹਾਊਸ ਤੇ ਜਾਂਦਾ ਸੀ। ਤੇ ਉਹਦੀ ਆੜ ਦੇ ਵਿੱਚ ਵੀ ਕੁੜੀ ਬਾਹਰ ਭੇਜਣੀ ਹੈ, DIG ਸਾਹਿਬ ਨੇ ਦੋ ਤਿੰਨ ਕੁੜੀਆਂ ਉਹਦੇ ਥਰੂ ਕੁੜੀ ਦੇ, ਉਹਦੀਆਂ ਦੋ ਤਿੰਨ ਸਹੇਲੀਆਂ ਜਿਹੜੀਆਂ ਸ਼ੋਸ਼ਣ ਕੀਤਾ DIG ਨੇ। ਉਹ DIG ਦਾ ਥੋੜ੍ਹਾ ਜਿਹਾ ਨਾਮ ਮੋਗਾ ਸੈਕਸ ਸਕੈਂਡਲ ਨਾਲ ਵੀ ਜੁੜਿਆ ਸੀ, ਕਰੈਕਟਰ ਪੱਖੋਂ ਇੰਨਾ ਉਹ ਲੂਜ਼ ਸੀ।
ਕੋਈ MLA ਦੇ ਗਨਮੈਨ ਨੇ ਤੰਗ ਆ ਕੇ ਵੀ ਇਹਦਾ ਤਾਂ ਰੋਜ਼ ਦਾ ਕੰਮ ਹੀ ਹੋ ਗਿਆ, ਵੀ ਕਦੇ ਛੱਡ ਆਓ, ਕਦੇ ਲੈ ਆਓ ਕਦੇ, ਉਹਨੇ ਉਹਦੇ ਘਰ ਵਾਲੀ ਨੂੰ ਦੱਸਤਾ ਵੀ ਇਸ ਵੇਲੇ ਲਿਆਈ ਬੈਠਾ ਹੈ। ਉਹ ਕਹਿੰਦੀ ਵੀ ਉਹ ਉਹਦੀ ਘਰ ਵਾਲੀ ਨੇ ਆ ਕੇ ਇਹਦੇ ਕੁੱਟਦੀ ਫਿਲੌਰ ਲੈ ਕੇ ਆਈ ਉਹ ਕੁੜੀ ਨੂੰ ਉੱਥੋਂ ਆਪਦੇ ਫਾਰਮ ਹਾਊਸ ਤੋਂ ਕਿਲੇ ਤੱਕ। DIG ਨੂੰ ਕਹਿੰਦੀ ਵੀ ਕਰ ਕਾਰਵਾਈ ਉਸੇ DIG ਨੂੰ। ਹੁਣ ਕਾਰਵਾਈ DIG ਤਾਂ ਕਰੇ ਜੇ ਆਪ DIG ਤਾਂ ਉਦੋਂ ਵੀ ਜ਼ਿਆਦਾ ਦਲਦਲ ਗੰਦੀ 'ਚ ਫਸਿਆ ਹੋਇਆ ਸੀ। ਫਿਰ ਇਹਦੇ 'ਚ ਦੋ ਗੱਲਾਂ ਆ ਜਾਂਦੀਆਂ ਜੀ, ਪੁਲਿਸ ਦਾ ਮਰਾਲ ਡਾਊਨ ਹੁੰਦਾ ਜੀ, ਵਰਦੀ ਤੇ ਕਲੰਕ ਲੱਗਦਾ ਜੀ, ਇਹਨਾਂ ਗੱਲਾਂ ਨੂੰ ਦਬਾਓ, ਦਬਾਓ ਨਹੀਂ, ਇਹਨਾਂ ਦੇ ਉੱਤੇ ਸਖਤ ਕਾਰਵਾਈ ਹੋਣੀ ਚਾਹੀਦੀ ਸੀ। ਫਿਰ ਇਹ ਅਫਸਰਾਂ ਨੇ ਕਿੰਨੀਆਂ ਮਛਰਾਈਆਂ, ਮੈਂ ਤੁਹਾਨੂੰ ਇੱਕ ਆਪਦੇ ਨਾਲ ਬੀਤੀ ਹੋਈ ਗੱਲ ਤੁਹਾਡੇ ਨਾਲ ਸਾਂਝੀ ਕਰਦਾ। ਮੈਂ 2015-16 ਦੇ ਵਿੱਚ ਚੌਂਕੀ ਇੰਚਾਰਜ ਲੱਗਿਆ ਸੀ ਮੋਗੇ। ਇੱਕ ਲੜਕੀ ਗੁੰਮ ਹੋ ਜਾਂਦੀ ਹੈ, ਬੜਾ ਪ੍ਰੈਸ਼ਰ ਸੀ ਪੁਲਿਸ ਦੇ ਉੱਤੇ ਉਸ ਲੜਕੀ ਨੂੰ ਬਰਾਮਦ ਕਰਨ ਦਾ। ਮੈਨੂੰ ਉਹਦੀ ਇਨਪੁਟ ਮਿਲਦੀ ਹੈ ਹਿਮਾਚਲ ਤੋਂ ਤੇ ਚੰਡੀਗੜ੍ਹ, ਦੋ ਜਗ੍ਹਾ ਤੋਂ ਇਨਪੁਟ ਮਿਲਦੀ ਹੈ, ਕਿਉਂਕਿ ਮੁਕੱਦਮਾ ਮੇਰੇ ਕੋਲੇ ਸੀ, ਤਫਤੀਸ਼ ਮੇਰੇ ਕੋਲੇ ਸੀ। ਤੇ ਮੈਂ ਰਿਕੁਐਸਟ ਕੀਤੀ ਵੀ ਸਾਨੂੰ ਘੱਟੋ ਘੱਟ ਤਿੰਨ ਜਾਂ ਚਾਰ ਲੜਕੀਆਂ ਚਾਹੀਦੀਆਂ, ਕਿਉਂਕਿ ਉਸ ਕੁੜੀ ਨੂੰ ਜਿਹੜੀ ਲੇਡੀਜ਼ ਇੱਕ ਲੈ ਕੇ ਗਈ ਸੀ, ਵੀ ਸਾਨੂੰ ਇਹ ਸੀ ਵੀ ਦੋ ਜਾਂ ਤਿੰਨ ਉੱਥੋਂ ਕੁੜੀਆਂ ਮਿਲ ਸਕਦੀਆਂ। ਮੈਂ ਇੱਕ ਕੁੜੀ ਨੂੰ ਫੋਨ ਕੀਤਾ, ਚਲੋ ਦੋ ਕਹਿੰਦੇ ਵੀ ਨਹੀਂ ਦੇ ਸਕਦੇ ਨਹੀਂ ਆ, ਵੀ ਦੋ ਕੁੜੀਆਂ ਦੇ ਸਕਦੇ ਆ, ਵੀ ਫੋਰਸ ਹੈ ਨਹੀਂ। ਮੈਂ ਕਿਹਾ ਚਲੋ ਦੋ ਦੇ ਦਿਓ, ਅਸੀਂ ਔਖੇ ਸੌਖੇ ਸਾਰ ਲਵਾਂਗੇ, ਕਿਉਂਕਿ ਲੇਡੀ ਫੋਰਸ ਨਾਲ ਲਿਜਾਣ ਦਾ ਇੱਕ ਚਿੰਤਾ ਹੁੰਦੀ ਵੀ ਜੇ ਦੋ ਕੁੜੀਆਂ ਹੋਣਗੀਆਂ, ਚਲੋ ਆਪਦੀਆਂ ਗੱਲਾਂ ਬਾਤਾਂ ਕਰਦੀਆਂ ਰਹਿੰਦੀਆਂ, ਕਿਉਂਕਿ ਤਫਤੀਸ਼ ਇਹੋ ਜਿਹੀ ਸੀ, 2 ਦਿਨ ਵੀ ਲੱਗ ਸਕਦੇ ਸੀ, 3 ਵੀ ਲੱਗ ਸਕਦੇ ਸੀ। ਫਿਰ ਆਊਟ ਆਫ ਸਟੇਟ ਜਾਣਾ ਸੀ, ਕਿਉਂਕਿ ਲੜਕੀਆਂ ਦੋ ਹੋਣਗੀਆਂ, ਉਹਨਾਂ ਦਾ ਵੱਖਰਾ ਸਾਰਾ ਰਿਹਾਇਸ਼ ਦਾ ਪ੍ਰਬੰਧ ਵੱਖਰਾ ਹੋ ਜਾਂਦਾ, ਇਕੱਲੀ ਕੁੜੀ ਨੂੰ ਔਖਾ ਹੋ ਜਾਂਦਾ। ਇੱਕ ਕੁੜੀ ਤਾਂ ਵਿਚਾਰੀ, ਮੈਂ ਉਹਨੂੰ ਫੋਨ ਕੀਤਾ, ਉਹ ਕਹਿੰਦੀ ਜੀ ਮੈਨੂੰ ਤੁਸੀਂ ਬਾਘੇ ਪੁਰਾਣੇ ਥਾਣੇ ਤੋਂ ਪਿਕਅਪ ਕਰ ਲਿਓ। ਦੂਸਰੀ ਨੂੰ ਮੈਂ ਫੋਨ ਕੀਤਾ, ਕਹਿੰਦੀ ਮੈਂ ਤਾਂ ਨਹੀਂ ਆਉਂਦੀ। ਪਹਿਲਾਂ ਮੈਨੂੰ ਕਹਿੰਦੀ ਵੀ ਕਿੱਥੇ ਕੁ ਜਾਣਾ, ਮੈਂ ਕਿਹਾ ਵੀ ਆਪਾਂ ਹਿਮਾਚਲ ਜਾਣਾ, ਵੀ ਦੋ ਦਿਨ ਦੇ ਕੱਪੜੇ ਨਾਲ ਲੈ ਲਓ, ਵੀ ਆਪਾਂ ਨੂੰ 2 ਦਿਨ ਲੱਗ ਸਕਦੇ ਆ। ਕਹਿੰਦੀ ਜੀ ਮੈਂ ਨਹੀਂ ਆਉਂਦੀ। ਮੈਂ ਕਿਹਾ ਵੀ ਡਿਊਟੀ ਮੇਰੇ ਕਿਹੜਾ ਘਰ ਦੀ ਕੰਮ ਨੂੰ ਤੂੰ ਜਾਣਾ, ਡਿਊਟੀ ਹੈ ਮਹਿਕਮੇ ਦੀ, ਤੁਸੀਂ ਕਿਵੇਂ ਨਹੀਂ ਆਉਂਦੇ? ਕਹਿੰਦੀ ਮੈਂ ਨਹੀਂ ਆਉਣਾ, ਜਿਹੜਾ ਕੁਝ ਕਰਨਾ ਕਰ ਲਓ। ਮੈਂ ਫੋਨ ਕੀਤਾ ਮੁਨਸ਼ੀ ਨੂੰ ਥਾਣੇ, ਮੈਂ ਕਿਹਾ ਜੀ ਇਹਦੀ ਸਸਪੈਂਡ ਦੀ ਰਪਟ ਲਿਖ ਦਿਓ ਵੀ ਇਸ ਮੁਕੱਦਮੇ ਦੇ ਸੰਬੰਧ 'ਚ ਇਹਨੇ ਡਿਊਟੀ ਤੋਂ ਜਿਹੜੀ ਹੈਗੀ ਆ ਵੀ ਇਨਕਾਰ ਕੀਤਾ। ਮੁਨਸ਼ੀ ਨੇ ਉਹਨੂੰ ਫੋਨ ਕਰਤਾ ਕੁੜੀ ਨੂੰ ਵੀ ਤੇਰੀ ਥਾਣੇਦਾਰ ਸਸਪੈਂਡ ਦੀ ਰਪਟ ਪਾਉਂਦਾ। ਚਲੋ ਜੀ, 10 ਕੁ ਮਿੰਟਾਂ ਬਾਅਦ ਮੈਨੂੰ ਦਫ਼ਤਰ ਤੋਂ ਫੋਨ ਆਉਂਦਾ ਵੀ ਤੁਹਾਨੂੰ SP ਸਾਹਿਬ ਬੁਲਾ ਰਹੇ ਆ। ਹੁਣ SP ਸਾਹਿਬ ਦਾ ਹੁਕਮ ਸੀ, ਮੈਂ ਜਾਣਾ ਹੀ ਸੀ। ਮੈਂ ਜਦੋਂ ਦਫ਼ਤਰ ਗਿਆ, ਉਹ ਲੜਕੀ SP ਸਾਹਿਬ ਦੇ ਬਰਾਬਰ ਬੈਠੀ ਚਾਹ ਪੀ ਰਹੀ ਸੀ ਬਿਸਕੁਟਾਂ ਨਾਲ, ਤੇ SP ਸਾਹਿਬ ਬਿਸਕੁਟ ਉਹਨੂੰ ਆਪ ਫੜਾ ਰਹੇ ਸੀ।
ਮੈਂ ਥਾਣੇਦਾਰ, ਮੈਂ ਖੜ੍ਹਾ ਉਹਦੇ ਦਫ਼ਤਰ 'ਚ, ਤੇ 2 ਕੁ ਮਿੰਟਾਂ ਬਾਅਦ ਮੈਥੋਂ ਫਿਰ ਬਰਦਾਸ਼ਤ, ਮੈਂ ਕਿਹਾ, ਸਰ, ਮੇਰੇ ਤੋਂ ਤਿੰਨ ਰੈਂਕ ਥੱਲੇ ਆ, ਇਹ ਬੈਠੀ ਆ ਤੇ ਮੈਂ ਖੜ੍ਹਾ, ਤੇ ਮੈਨੂੰ ਤੁਸੀਂ ਕਹਿ ਰਹੇ ਆ ਵੀ ਮੈਨੂੰ ਡਰਾ ਰਹੇ ਹੋ ਵੀ ਤੇਰੀ ਸ਼ਿਕਾਇਤ ਲੈ ਕੇ ਆਈ ਆ ਫਲਾਂ। ਮੈਂ ਕੀ ਸ਼ਿਕਾਇਤ ਲੈ ਕੇ ਆਈ ਆ? ਦੇਵੇ ਤੁਹਾਨੂੰ ਰਿਟਨ ਫਿਰ। ਕਹਿੰਦਾ, ਤੁਸੀਂ ਵੇਖ ਲਓ ਜੀ, ਕਹਿੰਦਾ ਇਹਨੇ ਨਹੀਂ ਜਾਣਾ ਹੈਗਾ, ਮੇਰੀ ਰਿਸ਼ਤੇਦਾਰ ਆ। ਫਿਰ ਰਿਸ਼ਤੇਦਾਰੀ ਕਾਹਦੀ ਹੁੰਦੀ, ਪਤਾ ਹੀ ਹੁੰਦਾ। ਆਹ ਉਸ ਵੇਲੇ ਦੀ ਆਹ ਨਿਊਜ਼ ਹੈ, ਜਿਹੜੀ ਕੁੜੀ ਫਿਰ ਮੈਂ ਰਿਕਵਰ ਕਰ ਲਈ ਉਹ। ਤੇ ਇਹ ਵਿਚਾਰੀ ਇੱਕੋ ਹੀ ਕੁੜੀ ਮੇਰੇ ਨਾਲ ਗਈ ਤੇ ਸਾਨੂੰ ਇੰਨੀ ਪਰੇਸ਼ਾਨੀ ਆਈ ਵੀ ਲਗਾਤਾਰ ਸਾਨੂੰ ਮਤਲਬ ਇੱਕ ਰਾਤ ਤੇ ਇੱਕ ਦਿਨ ਤੇ ਅਗਲਾ ਦਿਨ ਸਾਨੂੰ ਲਗਾਤਾਰ ਮਤਲਬ ਟਰੈਵਲ ਕਰਨਾ ਪਿਆ 30-32 ਘੰਟੇ, ਵੀ ਇਕੱਲੀ ਕੁੜੀ ਕਰਕੇ। ਤੇ ਅਗਾਂਹ ਉਹ ਰਿਕਵਰ ਕੁੜੀ ਕਰ ਲਈ, ਉਦੋਂ ਵੱਧ ਸਿਰਦਰਦੀ, ਰੁਕਣ ਦਾ ਫਿਰ ਕਿਤੇ ਸਵਾਲ ਹੀ ਨਹੀਂ ਪੈਦਾ ਹੁੰਦਾ ਸੀ ਵੀ ਇਕੱਲੀ ਕੁੜੀ ਉਹ ਵੀ ਇਹਨਾਂ ਤੋਂ ਕਿਵੇਂ ਸੰਭਾਲੂਗੀ ਦੋ ਜਾਣੀਆਂ ਨੂੰ। ਚਲੋ ਦੋ ਜਾਣੀਆਂ ਹੋਣਗੀਆਂ, ਇੱਕ ਜਾਗਦੀ ਰਹੂਗੀ, ਇੱਕ ਨਿਗਾਹ ਰੱਖੂਗੀ। ਮਤਲਬ ਐਡੀਆਂ ਐਡੀਆਂ ਪ੍ਰੋਬਲਮਾਂ ਕ੍ਰੀਏਟ ਡਿਊਟੀ ਦੇ ਪ੍ਰਤੀ ਹੋ ਜਾਂਦੀਆਂ। ਤੇ ਹੁਣ ਮੈਂ ਫਿਰ ਐਸਪੀ ਸਾਹਿਬ ਨੂੰ ਕਿਹਾ, ਮੈਂ ਕਿਹਾ ਜੀ, ਇਹ ਕੱਲ੍ਹ ਨੂੰ ਇਹ ਡੀਐਸਪੀ ਰੈਂਕ ਤੱਕ ਕਿਸੇ ਦੀ ਪਰਵਾਹ ਕਰੂਗੀ? ਚੁੱਪ। ਹੁਣ ਇਹਦਾ ਕਸੂਰਵਾਰ ਕੌਣ? ਫਿਰੋਜ਼ਪੁਰ ਦਾ ਐਸਐਸਪੀ ਬੁੱਕ ਹੁੰਦਾ ਰਾਤੇ ਰਾਤ, ਇੱਕ ਲੜਕੀ ਨਾਲ ਵੀਡੀਓ, ਅਸ਼ਲੀਲ ਵੀਡੀਓ ਕਰਦਾ, ਤੰਗ ਕਰਦਾ ਉਸ ਕੁੜੀ ਨੂੰ। ਉਹਨੇ ਸਕਰੀਨਸ਼ਾਟ ਲੈ ਕੇ ਅਫਸਰਾਂ ਨੂੰ ਭੇਜੇ ਤੇ ਰਾਤੇ ਰਾਤ ਸੀਟ ਛੱਡ ਕੇ ਭੱਜਿਆ ਫਿਰੋਜ਼ਪੁਰੋਂ। ਪਰ ਇਹ ਗੱਲਾਂ ਫੇਰ ਦਬਾਈਆਂ ਜਾਂਦੀਆਂ, ਦਬਾ ਲਈਆਂ ਜਾਂਦੀਆਂ। ਹੁਣ ਇਹਦੇ ਵਿੱਚ ਚਾਰ ਅਫਸਰਾਂ ਦੀ ਸ਼ਮੂਲੀਅਤ ਹੈ ਜਿਹੜੀ, ਉਹ ਤਾਂ ਸਾਹਮਣੇ ਆ ਚੁੱਕੀ ਹੈ। ਮੈਂ ਤੁਹਾਨੂੰ ਪਹਿਲਾਂ ਦੱਸਿਆ ਨਾ ਵੀ ਜਾਂ ਤਾਂ ਪਿੱਛੇ ਅਫਸਰਾਂ ਦੀ ਸਪੋਰਟ ਤੋਂ ਬਿਨਾਂ ਤੇ ਪਿੱਛੇ ਕਿਸੇ ਸਿਆਸੀ ਬੰਦੇ ਦੀ ਅਪਰੋਚ ਤੋਂ ਬਿਨਾਂ ਇਹ ਐਡੇ ਰੈਂਕ ਦੇ ਉੱਤੇ ਐਡੀਆਂ ਐਡੀਆਂ ਗੱਲਾਂ ਦਮ ਨਹੀਂ ਰੱਖਦੀਆਂ। ਜੁਰਤ ਇਹ ਤਾਂ ਪੈਂਦੀ ਹੈ ਜੇ ਪਿੱਛੇ ਬਹੁਤ ਵੱਡਾ ਹੱਥ ਹੈ। ਤੇ ਜਿਹੜੇ ਅਫਸਰ ਜਾਂ ਜਿਹੜੇ ਲੋਕ ਪੈਸੇ ਦੇ ਭੁਲੇਖੇ 'ਚ ਤੁਰੇ ਫਿਰਦੇ ਆ ਵੀ ਖਨੀ ਪੈਸੇ ਨਾਲ ਅਸੀਂ ਦੁਨੀਆ ਜਿੱਤ ਲਾਂਗੇ। ਇੱਕ ਅਫਸਰ ਦਾ, ਰਿਟਾਇਰ ਹੋਏ ਅਫਸਰ ਦਾ ਇੱਕ ਬਕਾਇਆ ਆਉਂਦਾ 80,000 ਰੁਪਈਆ, ਤੇ ਅਸੀਂ ਦੇਣ ਗਏ, ਮੈਂ ਤੇ ਕੈਸ਼ੀਅਰ। ਉਸ ਅਫਸਰ ਦੇ ਪ੍ਰਤੀ ਵੀ ਬੜਾ ਪੈਸਾ ਉਹਨੇ ਆਪਦੀ ਨੌਕਰੀ ਦੌਰਾਨ ਬਣਾਇਆ ਸੀ, ਪਰ ਉਹੀ ਅਫਸਰ ਅਖੀਰ ਤੇ ਸਾਨੂੰ ਇਹ ਕਹਿੰਦਾ, ਮੇਰੇ ਇਹ ਪੈਸਾ ਕਿਸ ਕੰਮ ਹੈ? ਜਿੱਥੇ ਕਿਤੇ ਮੇਰੀ ਹੱਕ ਦੀ ਕਮਾਈ ਹੈ, ਤੁਸੀਂ ਜਿੱਥੇ ਚੰਗਾ ਸਮਝੋ, ਸ਼ਾਇਦ ਕੋਈ ਮੇਰੇ ਵਾਸਤੇ ਅਗਲਾ ਦਰਵਾਜ਼ਾ ਖੁੱਲ੍ਹ ਜੇ, ਤੇ ਕਾਕਾ ਮੇਰੇ ਸਾਈਨ ਕਰਾ ਲਓ, ਇਹ ਪੈਸਾ ਕਿਤੇ ਉਹੋ ਜਿਹੀ ਥਾਂ ਤੇ ਲਾ ਦਿਓ ਜਿੱਥੇ ਮੈਨੂੰ ਵੀ ਸਕੂਨ ਮਿਲੇ, ਸ਼ਾਇਦ ਰੱਬ ਦੇ ਘਰੇ ਮੇਰੀ ਕੋਈ ਗੱਲ ਪ੍ਰਵਾਨ ਹੋ ਜੇ, ਮੇਰੀ ਕਿਸਮਤ। ਤੇ ਉਹ ਅਫਸਰ ਮੈਂ ਉਹਦੇ ਮੂੰਹੋਂ ਇਹ ਗੱਲ ਕਹਿੰਦਾ ਸੁਣਿਆ, ਜਿਹੜਾ ਪੈਸੇ ਦੇ ਪਿੱਛੇ ਮਹਿਲ ਖੜ੍ਹੇ ਕੀਤੇ ਵੀ ਮੇਰੇ ਪੈਸਾ ਕਿਸ ਕੰਮ ਹੈ।
ਤੇ ਸਿਆਣੇ ਕਹਿੰਦੇ ਵੀ ਹਾਲਾਤ ਇਹੋ ਜਿਹੇ ਹੁਣ ਬਣੇ ਪਏ ਆ ਵੀ ਇੱਕ ਤਵਾਇਫ ਆਪਦੀ ਆਤਮ ਕਥਾ ਲਿਖਣ ਲੱਗੀ ਤੇ ਕਹਿੰਦੇ ਸ਼ਹਿਰ ਦੇ ਸ਼ਰੀਫਾਂ ਨੂੰ ਫਿਕਰ ਪੈ ਗਿਆ। ਆਤਮ ਕਥਾ ਤਵਾਇਫ ਲਿਖਣ ਲੱਗੀ ਆ ਤੇ ਫਿਕਰ ਸ਼ਹਿਰ ਦੇ ਸ਼ਰੀਫਾਂ ਨੂੰ ਪੈ ਗਿਆ। ਪੁਲਿਸ ਦੇ ਵਿੱਚ ਇਸ ਵੇਲੇ ਸਕਰੀਨਿੰਗ ਦੀ ਲੋੜ ਆ, ਤੁਹਾਨੂੰ ਕਰਨੀ ਚਾਹੀਦੀ ਆ। ਤੇ DGP ਦਫ਼ਤਰ ਦੇ ਵਿੱਚ ਤਾਂ ਬਦਲੀਆਂ ਦੇ ਪੈਸੇ ਸ਼ਰੇਆਮ ਖਾਤਿਆਂ 'ਚ ਪਵਾਏ ਆ, ਮੇਰੇ ਕੋਲ ਸਬੂਤ ਪਏ ਆ। ਅੱਜ ਵੀ ਉਹ ਬੰਦੇ DGP ਸਾਹਿਬ ਨਾਲ ਬੈਠੇ ਕੰਮ ਕਰ ਰਹੇ ਆ, ਸੁਪਰਡੈਂਟ ਦੀ ਕੁਰਸੀ ਤੇ ਮੈਥੋਂ ਲੈ ਲੈਣ ਸਬੂਤ DGP ਸਾਹਿਬ। ਜਿਹੜੇ ਖਾਤਿਆਂ ਦੇ ਵਿੱਚ ਬਦਲੀਆਂ ਦੇ ਲੱਖਾਂ ਰੁਪਈਏ ਗਏ ਆ, ਉਹ ਖਾਤਿਆਂ ਦੀ ਜਾਂਚ ਕਰ ਲਓ। ਇੱਕ ਨਮੂਨਾ ਮੈਂ ਵੰਨਗੀ ਤੁਹਾਨੂੰ ਦਿਖਾ ਦੇਣਾ ਜੇ ਦੇਖਣੀ ਆ ਤਾਂ। ਆਹ ਖਾਤਾ ਇੱਕ ਨਹੀਂ, ਇਹ ਕਈ ਖਾਤੇ ਆ, ਚੈੱਕ ਕਰਵਾ ਲਿਓ DGP ਸਾਹਿਬ, ਇਹ ਕਿਹਦੇ ਖਾਤੇ ਆ, ਤੇ ਇੱਥੇ ਕਰਵਾ ਲਓ ਇਨਕੁਆਇਰੀ, ਤੁਹਾਨੂੰ ਪਤਾ ਲੱਗ ਜੂਗਾ। ਇਸ ਕਰਕੇ ਸਿਆਣੇ ਕਹਿੰਦੇ ਆ ਵੀ ਜਿਹੜੇ ਕਮਰੇ ਦੀ ਛੱਤ ਚੋਂਦੀ ਹੋਵੇ ਨਾ, ਉਹਦੀ ਫਰਸ਼ ਕਦੇ ਸਾਫ਼ ਨਹੀਂ ਹੁੰਦੀ। ਤੇ ਇਹ ਫਰਸ਼ ਸਾਫ਼ ਕਰਨ ਲਈ ਪਹਿਲਾਂ ਛੱਤ ਨੂੰ ਚੋਣਾ ਬੰਦ ਕਰਨਾ ਪਊਗਾ। ਸਾਡੇ ਵਰਗਿਆਂ ਦੇ ਤਾਂ ਨਿੱਕੇ ਮੋਟੇ ਕਸੂਰ ਸੀ, ਤੁਸੀਂ ਜਲੀਲ ਕਰਨ ਵਾਲੀ ਕਸਰ ਨਹੀਂ ਛੱਡੀ ਕੋਈ ਹੋਰ ਕੋਈ। ਤੇ ਆਹ ਜਿਹੜੇ ਐਡੇ ਐਡੇ, ਇਹਨਾਂ ਨੂੰ ਕਿੱਥੇ, ਇਹਨਾਂ ਦੇ ਖਿਲਾਫ ਵੀ ਕਰੋ। ਫਿਰੋਜ਼ਪੁਰ ਦੇ ਦੋ ਮੁਕੱਦਮੇ ਪਏ ਆ, ਉਹਨਾਂ ਤੇ ਇਨਕੁਆਇਰੀ ਕਰਾ ਲਓ। ਆ ਜੁਆਇੰਟ ਇੰਟਰੋਗੇਸ਼ਨ ਸੈਂਟਰ ਦਾ ਇੱਕ ਬਰੀਫ ਲੈਟਰ ਲਿਖਿਆ ਸੀ ਉਸ ਵੇਲੇ ਦੇ ਇੰਚਾਰਜ ਨੇ। ਇੱਕ SSP ਦਾ ਸਟਾਫ ਕਿਸ ਤਰ੍ਹਾਂ ਵੱਡੀਆਂ ਰਕਮਾਂ ਲੈ ਕੇ, SSP ਦਾ ਆਪਣਾ ਜਿਹੜਾ ਪਰਸਨਲ ਸਟਾਫ ਹੈ, ਕਿਵੇਂ ਸਮਗਲਰ ਛੱਡੇ ਤੇ ਜੁਆਇੰਟ ਇੰਟਰੋਗੇਸ਼ਨ ਸੈਂਟਰ JIC ਵਾਲਿਆਂ ਨੇ ਫੜ ਲਏ। ਤੇ ਜਿਹੜੇ ਅਫਸਰ ਨੇ ਉਹਨਾਂ ਦੀ ਜਾਂਚ ਕਰਨੀ ਸੀ, ਵੱਡੇ ਡਾਇਰੈਕਟਰ ਸਾਹਿਬ ਨੇ, ਤੇ ਅੱਜ ਉਹ ਮੁਲਾਜ਼ਮ ਪਤਾ ਲੱਗਿਆ ਵੀ ਉਸੇ ਡਾਇਰੈਕਟਰ ਸਾਹਿਬ ਨਾਲ ਡਿਊਟੀ ਕਰ ਰਹੇ ਆ। ਕਿਹਦੀ ਕੀ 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 ਕਰੋਗੇ, ਕਿੱਥੇ ਕਿੱਥੇ ਤੁਹਾਨੂੰ ਸਭ ਕੁਝ ਤੁਹਾਡੇ ਕੋਲੇ ਪਿਆ। ਫਿਰ ਇਹ ਮਕਾਨ ਦੀ ਜਿਹੜੀ ਛੱਤ ਚੋਂਦੀ ਆ ਨਾ ਜੀ, ਛੱਤ ਨੂੰ ਚੋਣੀ ਨੂੰ ਇਹਨੂੰ ਬੰਦ ਕਰੋ, ਫਿਰ ਫਰਸ਼ ਸਾਫ਼ ਹੋਣ ਦੀ ਉਮੀਦ ਆ। ਇਸ ਕਰਕੇ ਠੀਕ ਹੈ, ਕਿਸੇ ਤੇ ਨਜਾਇਜ਼ ਛਿੱਟੇ ਨਾ ਪਾਓ। ਜੇ ਕਿਸੇ ਦਾ ਜ਼ਿਕਰ ਹੈ, ਤੁਹਾਡੇ ਕੋਲੇ ਪ੍ਰੂਫ ਹੈ ਤਾਂ ਗੱਲ ਕਰੋ, ਤੇ ਨਹੀਂ ਆਪਦੀ ਕੋਈ ਨਿੱਜੀ ਤੁਹਾਡੀ ਹੈਗੀ ਆ ਤੇ ਕਿਸੇ ਦੇ ਉੱਤੇ ਐਵੇਂ ਕਲੰਕ ਨਾ ਲਾਓ, ਕਿਉਂਕਿ ਇਹ ਕਲੰਕ ਜਿਹੜੇ ਹੁੰਦੇ ਆ ਕਿਸੇ ਦੇ ਪਰਿਵਾਰ ਦੇ ਪ੍ਰਤੀ, ਕਿਸੇ ਦੇ ਇਹਨਾਂ ਦੇ ਪ੍ਰਤੀ ਬਹੁਤ ਘਾਤਕ ਸਿੱਧ ਹੋ ਜਾਂਦੇ ਕਈ ਵਾਰੀ। ਹੁਣ ਜਿਹੜੀ ਪ੍ਰਾਪਰਟੀ ਇਹਦੀ ਢਾਉਣ ਦੀ ਗੱਲ ਚੱਲ ਰਹੀ ਆ, ਹੁਣ ਕੀ ਪਤਾ ਉਹ ਕੋਠੀ ਕਿਹਦੇ ਨਾਂ ਤੇ ਬਣੀ ਹੋਈ ਆ, ਕਿਹਦੇ ਨਾਂ ਤੇ ਉਹ ਜਗ੍ਹਾ ਖਰੀਦੀ ਗਈ ਹੈ, ਕੀ ਉਹ ਨਸ਼ੇ ਦੇ ਪੈਸੇ ਨਾਲ ਹੀ ਖੜ੍ਹੀ ਕੀਤੀ ਗਈ ਹੈ, ਕੀ ਨਸ਼ਾ ਇਹ ਆਪ ਵੇਚਦੀ ਸੀ ਜਾਂ ਕਿਸੇ ਦਾ ਵੇਚਦੀ ਸੀ।
ਜਾਂ ਇਹ ਅਗਾਂਹ ਸਪਲਾਈ ਕਰਦੀ ਸੀ, ਪਰ 17 ਗ੍ਰਾਮ ਕੁਆਂਟੀਟੀ ਤਾਂ ਕੋਈ ਕਮਰਸ਼ੀਅਲ 'ਚ ਵੀ ਨਹੀਂ ਆਉਂਦੀ। ਇਹ ਹਜੇ ਅਗਲੀਆਂ ਗੱਲਾਂ ਤਫਤੀਸ਼, ਪਰ ਇਸ ਨੂੰ ਫਿਰ ਦਬਣ ਨਾ ਦਿਓ ਲੋਕੋ। ਜੇ ਉਸ ਵੇਲੇ ਤੀਜੀ ਰਿਪੋਰਟ ਖੁੱਲ੍ਹ ਜਾਂਦੀ, ਤੁਸੀਂ ਕਿਤੇ ਉਸ ਵੇਲੇ ਉਹਨਾਂ ਅਫਸਰਾਂ ਦਾ ਸਾਥ ਦਿੰਦੇ। ਉਸ ਵੇਲੇ ਬਲਵਿੰਦਰ ਸੇਖੋਂ ਹੋਣੀਂ ਜੇਲ੍ਹ ਗਏ ਇਹਨਾਂ ਗੱਲਾਂ ਦੇ ਕਰਕੇ, ਅਸੀਂ ਸਾਥ ਨਹੀਂ ਦਿੱਤਾ। ਚੰਡੀਗੜ੍ਹ ਉਹਨਾਂ ਆਵਾਜ਼ ਦਿੱਤੀ ਸੀ ਤੇ 200 ਬੰਦਾ ਨਹੀਂ ਪਹੁੰਚਿਆ ਉੱਥੇ। ਤੇ ਅੱਜ ਸਾਰਾ ਪੰਜਾਬ ਆ ਜਿਹੜਾ 17 ਗ੍ਰਾਮ ਦੇ ਉੱਤੇ ਕੀ ਕੁਛ ਕਰ ਰਿਹਾ, ਕਿ ਥਾਰ ਆ ਜੀ। ਉਹ ਯਾਰ, ਇਹ ਤੋਂ ਵੱਡੇ ਵੱਡੇ ਚੋਰ ਬੈਠੇ ਆ ਇੱਥੇ ਤੱਕ। ਕੋਈ ਤੁਹਾਨੂੰ ਦੱਸ ਦਈਏ, ਤੁਹਾਡੇ ਪੈਰਾਂ ਥੱਲੋਂ ਮਿੱਟੀ ਨਿਕਲ ਜੂ ਵੀ ਕਿਹੜਾ ਗੋਰਖ ਧੰਦਾ ਨਸ਼ੇ ਦਾ ਚੱਲਿਆ। ਕੁਛ ਹਿੰਟ ਮੈਂ ਇੱਕ ਇੰਟਰਵਿਊ ਦੇ ਵਿੱਚ ਦਿੱਤੇ ਸੀ ਤੇ ਉਦੋਂ ਹੀ ਮੇਰੇ ਤੇ ਅਕਾਲੀ ਲੀਡਰਾਂ ਨੇ ਮਾਨਹਾਨੀ ਦੇ ਕੇਸ ਕਰਾਉਣੇ ਸ਼ੁਰੂ ਕਰਤੇ ਸੀ ਮੋਗੇ ਵਾਲਿਆਂ ਨੇ। ਇੱਥੇ ਟੈਂਪੂਆਂ ਤੇ ਚੜ੍ਹ ਕੇ ਆਏ ਮਿਨਿਸਟਰਾਂ ਦੀ ਕੋਠੀ 'ਚ ਬੰਦੇ ਤੇ 3-300 ਕਿੱਲੇ ਦੇ ਅੱਜ ਮਾਲਕ ਹੈ, 3-300 ਕਿੱਲੇ ਦੇ, ਤੇ ਚੰਡੀਗੜ੍ਹ ਵਰਗੇ ਸ਼ਹਿਰਾਂ 'ਚ ਉਹਨਾਂ ਦੀਆਂ ਕੋਠੀਆਂ। ਕਿਤੇ ਹੱਥ ਪਾਓ ਇਹਨਾਂ ਲੋਕਾਂ ਨੂੰ। ਦੇਣ ਮੌਕਾ ਮੈਨੂੰ ਡੀਜੀਪੀ ਸਾਹਿਬ, ਮੈਂ ਮਿਲੂੰਗਾ ਹੁਣ, ਦੇ ਕੇ ਆਊਂਗਾ। ਮੇਰੇ ਕੋਲੇ ਬੰਦ ਲਿਫਾਫਾ ਇੱਕ, ਉਹ ਖੋਲ੍ਹ ਲਿਓ ਜੇ, ਵੇਖ ਲਿਓ ਵੀ ਕੀ ਕੁਛ ਸਾਫ਼ ਹੁੰਦਾ। ਸਾਡੀ ਰੇਂਜ ਤਾਂ ਉਹਦੇ ਚੋਂ ਸਾਫ਼ ਹੋ ਜੂ, ਪਰ ਸਾਡੇ ਚਲੋ ਠੀਕ ਹੈ, ਜਿਹੜੇ ਚੰਗੇ ਅਫਸਰ ਹੈ ਉਹ ਲੱਗੇ ਵੀ ਹੈ ਇਸ ਚੀਜ਼ ਦੇ ਉੱਤੇ। ਉਹਨਾਂ ਦੀ ਹੌਸਲਾ ਅਫਜ਼ਾਈ ਸਾਨੂੰ ਕਰਨੀ ਚਾਹੀਦੀ ਹੈ ਜਿਹੜੇ ਨਸ਼ੇ ਦੇ ਖਿਲਾਫ ਲੜ ਰਹੇ ਨੇ, ਤੇ ਜਿਨ੍ਹਾਂ ਨੇ ਇਸ ਦਲਦਲ ਦੇ ਵਿੱਚ ਆਪ ਫਸੇ ਰਹੇ, ਉਹਨਾਂ ਦੇ ਖਿਲਾਫ ਸਾਨੂੰ ਖੜ੍ਹਨਾ ਚਾਹੀਦਾ। ਚੰਗੇ ਅਫਸਰਾਂ ਦਾ, ਹੁਣ ਬਠਿੰਡੇ ਵਾਲਿਆਂ ਦਾ ਸਾਥ ਦਿਓ, ਖੜ੍ਹੋ ਇਹਨਾਂ ਦੇ ਪਿੱਛੇ। ਇਹ ਇਸ ਲੜਕੀ ਦੇ ਵੀ ਲਿੰਕ ਕਿੱਥੋਂ ਤੱਕ ਜੁੜਦੇ ਆ, ਮੈਂ ਤੁਹਾਨੂੰ ਦੱਸ ਦਿੱਤੇ ਆ ਵੀ ਚੱਕ ਫਤਿਹ ਸਿੰਘ ਵਾਲਾ ਤੋਂ ਵਾਇਆ ਬਠਿੰਡਾ, ਬੜੇ ਬੱਸ ਸਟਾਪ ਆਉਂਦੇ ਆ ਰਸਤੇ 'ਚ, ਪ੍ਰਭਾਵਸ਼ਾਲੀ ਪਰਿਵਾਰਾਂ ਨਾਲ ਰਿਸ਼ਤੇ ਜੁੜਦੇ ਨਜ਼ਰ ਆਉਂਦੇ ਆ। ਦਿਓ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।